ਹਾਂਜੀ ਜੀ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਨਵੀਂ ਰੈਸਿਪੀ। ਜੇ ਤੁਸੀਂ ਰੋਜ਼ ਦੀ ਸਬਜ਼ੀ ਖਾ ਖਾ ਕੇ ਬਿਲਕੁਲ ਬੋਰ ਹੋ ਗਏ ਹੋ ਤੇ ਅੱਜ ਤੁਸੀਂ ਮੇਰੀ ਇਸ ਰੈਸਿਪੀ ਨੂੰ ਟਰਾਈ ਕਰਕੇ ਜ਼ਰੂਰ ਦੇਖਿਓ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਸਾਗ ਦੀ ਰੈਸਿਪੀ। ਸਿਰਫ ਦੋ ਚੀਜ਼ਾਂ ਨੂੰ ਯੂਜ਼ ਕਰਕੇ ਅਸੀਂ ਸਾਗ ਤਿਆਰ ਕਰਾਂਗੇ, ਜਿਹੜੀਆਂ ਸਾਡੇ ਸਰੀਰ ਨੂੰ ਦੋਨੋਂ ਚੀਜ਼ਾਂ ਵਾ ਠੰਡਕ ਦਿੰਦੀਆਂ ਵਾ। ਇਹਦੇ ਵਿੱਚ ਅਸੀਂ ਚੁਲਾਈ ਤੇ ਪਾਲਕ ਦਾ ਯੂਜ਼ ਕੀਤਾ ਵਾ। ਤੇ ਮੇਰੇ ਵੱਲੋਂ, ਯਾਨੀ Harkeerat Punjabi cooking channel ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome to my YouTube channel Harkeerat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਸਾਗ ਦੀ ਰੈਸਿਪੀ। ਇਹਦੇ ਵਿੱਚ ਅਸੀਂ ਲਈ ਆ 1.5 ਕੇਜੀ ਪਾਲਕ ਤੇ 1 ਕੇਜੀ ਅਸੀਂ ਲਈ ਆ ਚੁਲਾਈ। ਚੁਲਾਈ ਨੂੰ ਤੇ ਪਾਲਕ ਨੂੰ ਅਸੀਂ ਦੋਨਾਂ ਚੀਜ਼ਾਂ ਨੂੰ ਸਾਫ਼ ਕਰ ਲੈਂਦੇ ਹਾਂ। ਚੁਲਾਈ ਦੇ ਜਿੰਨੇ ਵੀ ਵੇਸਟ ਪੱਤੇ ਆ, ਯਾਨੀ ਜਿਹਦੇ ਵਿੱਚ ਡੋਟਸ ਲੱਗੇ ਆ ਜਾਂ ਕੋਈ ਪੀਲੇਪਨ 'ਚ ਆ, ਸਾਰੇ ਅਸੀਂ ਕੱਢ ਦੇਵਾਂਗੇ। ਤੇ ਇੱਧਰ ਜਿਹੜੀ ਪਾਲਕ ਆ, ਇਹਨੂੰ ਵੀ ਅਸੀਂ ਸਾਫ਼ ਕਰ ਲਾਂਗੇ। ਤੇ ਪਾਲਕ ਨੂੰ ਜਦੋਂ ਅਸੀਂ ਸਾਫ਼ ਕਰਾਂਗੇ, ਸਿਰਫ ਪਾਲਕ ਦੇ ਪੱਤੇ ਦਾ ਹੀ ਯੂਜ਼ ਕਰਾਂਗੇ, ਪਾਲਕ ਦੀ ਡੰਡੀ ਦਾ ਬਿਲਕੁਲ ਯੂਜ਼ ਨਹੀਂ ਕਰਾਂਗੇ, ਕਿਉਂਕਿ ਡੰਡੀ ਜਿਹੜੀ ਆ ਗਲਣ ਵਿੱਚ ਥੋੜ੍ਹਾ ਟਾਈਮ ਲੈਂਦੀ ਆ। ਇਹ ਸਿਰਫ ਪੱਤੇ ਪੱਤੇ ਦਾ ਸਾਗ ਬਣੇਗਾ, ਕਿਉਂਕਿ ਤੁਹਾਨੂੰ ਪਤਾ ਹੈ ਜਿੱਦਾਂ ਕਿ ਸਰਦੀਆਂ ਵਿੱਚ ਬਿਲਕੁਲ ਫਰੈਸ਼ ਪਾਲਕ ਮਿਲਦੀ ਆ ਤੇ ਗਰਮੀਆਂ ਦੇ ਮੌਸਮ ਵਿੱਚ ਇੱਕ ਦਿਨ ਵੀ ਪਾਲਕ ਰਹਿ ਜੇ ਤੇ ਬਿਲਕੁਲ ਮੁਰਝਾ ਜਾਂਦੀ ਆ। ਇਸ ਕਰਕੇ ਅਸੀਂ ਜਿਹੜੀ ਪਾਲਕ ਆ, ਸਿਰਫ ਪੱਤੇ ਦਾ ਯੂਜ਼ ਕਰਕੇ ਬਣਾਵਾਂਗੇ। ਤੇ ਇੱਧਰ ਅਸੀਂ ਸਾਰੀ ਪਾਲਕ ਨੂੰ ਸਾਫ਼ ਕਰ ਲੈਂਦੇ ਹਾਂ। ਇਹਦੇ ਵੀ ਸਾਰੇ ਵੇਸਟ ਪੱਤੇ ਅਸੀਂ ਕੱਢ ਦੇਵਾਂਗੇ। ਤੇ ਇੱਧਰ ਸਾਡੀ ਜਿਹੜੀ ਪਾਲਕ ਆ, ਜਿਹਨੂੰ ਅਸੀਂ ਬਿਲਕੁਲ ਸਾਫ਼ ਕਰ ਲਿਆ ਵਾ ਤੇ ਬਿਲਕੁਲ ਤਿਆਰ ਆ। ਤੇ ਹੁਣ ਚੁਲਾਈ ਆ, ਇਹਨੂੰ ਵੀ ਅਸੀਂ ਸਾਫ਼ ਕਰ ਲੈਂਦੇ ਹਾਂ ਸਾਰੀ ਦੀ ਸਾਰੀ ਨੂੰ। ਹਾਂਜੀ ਜੀ, ਇੱਧਰ ਸਾਡੀਆਂ ਦੋਨੋਂ ਚੀਜ਼ਾਂ ਤਿਆਰ ਹੋ ਗਈਆਂ ਸੀ ਸਾਫ਼ ਹੋ ਕੇ। ਤੇ ਹੁਣ ਅਸੀਂ ਇਹਨੂੰ ਖੁੱਲ੍ਹੇ ਪਾਣੀ ਵਿੱਚ ਸਾਗ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਯਾਨੀ ਧੋਵਾਂਗੇ। ਦੋ ਤਿੰਨ ਵਾਰੀ ਇਹ ਪ੍ਰੋਸੈਸ ਕਰਾਂਗੇ ਅਸੀਂ, ਤਾਂ ਕਿ ਇਹਦੇ ਵਿੱਚ ਕੋਈ ਵੀ ਜਿਹੜੀ ਡਸਟ ਆ ਜਾਂ ਵੇਸਟ ਪੱਤੇ ਇਹਦੇ ਸਾਰੇ ਨਿਕਲ ਜਾਣ। ਇੱਧਰ ਅਸੀਂ ਹੁਣ ਦੂਸਰੀ ਵਾਰੀ ਫੇਰ ਵਾਸ਼ ਕਰਨ ਲੱਗੇ ਹਾਂ ਸਾਗ ਨੂੰ। ਤਿੰਨ ਟਾਈਮ ਮੈਂ ਇਸ ਸਾਗ ਨੂੰ ਚੰਗੀ ਤਰ੍ਹਾਂ ਧੋਤਾ ਵਾ ਸਾਫ਼ ਪਾਣੀ ਵਿੱਚ, ਤਾਂ ਕਿ ਇਹਦੇ ਵਿੱਚ ਬਿਲਕੁਲ ਕਹਿ ਲਓ ਧੂੜ ਮਿੱਟੀ ਬਿਲਕੁਲ ਨਾ ਰਵੇ, ਬਿਲਕੁਲ ਸਾਫ਼ ਹੋ ਜੇ ਤੇ ਵਧੀਆ ਸਵਾਦ ਆਵੇ ਇਹਦਾ। ਤੇ ਹੁਣ ਜਿਹੜਾ ਸਾਗ ਆ ਸਾਡਾ ਧੋ ਕੇ ਬਿਲਕੁਲ ਤਿਆਰ ਆ। ਤੇ ਇੱਧਰ ਅਸੀਂ ਇੱਕ ਕੱਪੜੇ ਉੱਤੇ ਸਾਗ ਨੂੰ ਵਿਛਾ ਦਾਂਗੇ ਤਾਂ ਕਿ ਜਿਹੜਾ ਇਹਦਾ ਪਾਣੀ ਆ ਬਿਲਕੁਲ ਨਿਕਲ ਜੇ। ਤੇ ਜਿੰਨੀ ਦੇਰ ਇਹਦਾ ਪਾਣੀ ਡਰੇਨ ਹੁੰਦਾ ਵਾ, ਉੱਧਰ ਅਸੀਂ ਗੈਸ ਜਿਹੜਾ ਆਪਣਾ ਬਾਹਰ ਲੈ ਆਉਂਦੇ ਹਾਂ ਖੁੱਲ੍ਹੀ ਜਗ੍ਹਾ 'ਤੇ। ਅਸੀਂ ਕਿਚਨ ਵਿੱਚ ਸਾਗ ਨਹੀਂ ਬਣਾਵਾਂਗੇ, ਅਸੀਂ ਬਾਹਰ ਕੱਢ ਲੈਂਦੇ ਹਾਂ ਗੈਸ ਨੂੰ, ਕਿਉਂਕਿ ਜਦੋਂ ਸੀਟੀ ਵੱਜੇਗੀ ਇਹਦਾ ਵੇਸਟ ਪਾਣੀ ਜਿੰਨਾ ਵੀ ਹੈ ਸਾਰਾ ਬਾਹਰ ਨਿਕਲੇਗਾ।
ਤੇ ਇੱਧਰ ਗੈਸ ਤੇ ਅਸੀਂ ਪਾਣੀ ਗਰਮ ਹੋਣ ਲਈ ਰੱਖਤਾ ਵਾ ਤੇ ਦੂਸਰੇ ਪਾਸੇ ਅਸੀਂ ਜਿਹੜਾ ਸਾਗ ਆ ਕੱਟਣਾ ਸ਼ੁਰੂ ਕਰ ਦਿੱਤਾ ਵਾ। ਜਿਹੜਾ ਸਾਗ ਦੀ ਕਟਿੰਗ ਆ, ਮੈਂ ਕਰਦ ਨਾਲ ਕਰਦੀ ਪਈ ਆ। ਤੁਸੀਂ ਚਾਹੋ ਤੇ ਜਾਂ ਦਾਤ ਜਾਂ ਟੋਕੇ ਦਾ ਇਸਤੇਮਾਲ ਕਰ ਸਕਦੇ ਹੋ। ਮੈਨੂੰ ਕਰਦ ਨਾਲ ਕੱਟਣਾ ਈਜ਼ੀ ਲੱਗਦਾ ਵਾ, ਇਸ ਕਰਕੇ ਮੈਂ ਕਰਦ ਨਾਲ ਹੀ ਸਾਗ ਨੂੰ ਕੱਟਾਂਗੀ। ਇਹਦੇ ਨਾਲ ਵੀ ਕਰਦ ਨਾਲ ਬਹੁਤ ਵਧੀਆ ਸਾਗ ਕੱਟਿਆ ਜਾਂਦਾ ਵਾ, ਕਿਉਂਕਿ ਟੋਕੇ ਵਿੱਚ ਦੋ ਜਣਿਆਂ ਦੀ ਵਰਤੋਂ ਹੁੰਦੀ ਆ। ਇੱਕ ਜਣਾ ਟੋਕਾ ਚਲਾਉਂਦਾ ਵਾ ਤੇ ਇੱਕ ਜਣਾ ਸਾਗ, ਤੇ ਇਹਦੇ ਵਿੱਚ ਇਕੱਲਾ ਬੰਦਾ ਆਪਣੇ ਧਿਆਨ ਨਾਲ ਆਪੇ ਕੰਮ ਕਰ ਸਕਦਾ ਵਾ। ਇਸ ਕਰਕੇ ਸਾਰਾ ਸਾਗ ਮੈਂ ਕਰਦ ਨਾਲ ਕੱਟ ਕੇ ਤਿਆਰ ਕਰ ਲਿਆ ਹੋਇਆ ਵਾ। ਤੇ ਇੱਧਰ ਜਿਹੜਾ ਸਾਡਾ ਪਾਣੀ ਆ, ਉਹ ਵੀ ਬੋਇਲ ਹੋ ਗਿਆ ਹੋਇਆ ਵਾ, ਆ ਦੇਖੋ। ਤੇ ਇਹਦੇ ਵਿੱਚ ਅਸੀਂ ਸਾਗ ਜਿਹੜਾ ਕੱਟਿਆ ਸੀ, ਉਹਨੂੰ ਵਿੱਚ ਪਾ ਦਿੰਨੇ ਆ। ਅਸੀਂ ਸਾਗ ਨੂੰ ਨਾਲ ਦੇ ਨਾਲ ਕੱਟਾਂਗੇ ਤੇ ਨਾਲ ਦੇ ਨਾਲ ਹੀ ਵਿੱਚ ਪਾਵਾਂਗੇ। ਇੱਕੋ ਟਾਈਮ ਸਾਰਾ ਕੱਟ ਕੇ ਇੱਕੋ ਟਾਈਮ ਨਹੀਂ ਪਾਵਾਂਗੇ, ਨਾਲ ਦੀ ਨਾਲ ਹੀ ਪਾਵਾਂਗੇ, ਤਾਂ ਕਿ ਜਿਹੜਾ ਸਾਗ ਸਾਡਾ ਰਿੱਝ ਰਿੱਝ ਕੇ ਥੱਲੇ ਬੈਠ ਜੇ। ਤੇ ਓਨੇ ਕੁ ਪਾਣੀ ਦੀ ਲੋੜ ਰੱਖਾਂਗੇ ਜਿੰਨਾ ਕੁ ਪਾਣੀ ਸਾਨੂੰ ਜ਼ਰੂਰਤ ਲੱਗੇਗੀ ਇਹਦੇ ਵਿੱਚ। ਤੇ ਇੱਧਰ ਮੈਂ ਨਾਲ ਦੇ ਨਾਲ ਸੱਤ ਅੱਠ ਹਰੀਆਂ ਮਿਰਚਾਂ ਸਾਬਤ ਲੈ ਲਈਆਂ ਵਾ, ਨਾਲ ਦੇ ਨਾਲ ਨਮਕ ਲਿਆ ਵਾ, ਸਵਾਦ ਅਨੁਸਾਰ ਤੁਸੀਂ ਪਾ ਲਿਓ। ਇਹਨਾਂ ਨੂੰ ਅਸੀਂ ਸਾਗ ਦੇ ਵਿੱਚ ਐਡ ਕਰ ਦਿੰਨੇ ਆ ਸਾਬਤ ਤੇ ਉੱਤੋਂ ਕਵਰ ਕਰ ਦੇਵਾਂਗੇ। ਇਹ ਸਾਗ ਸਾਡਾ ਰਿੱਝਣਾ ਸ਼ੁਰੂ ਹੋ ਗਿਆ ਵਾ। ਦੂਸਰੀ ਵਾਰ ਦਾ ਕੱਟਿਆ ਸਾਗ ਵੀ ਅਸੀਂ ਇਹਨੂੰ ਵਿੱਚ ਹੀ ਐਡ ਕਰ ਦਿੰਨੇ ਆ ਫਿਰ ਦੁਬਾਰਾ। ਇੱਧਰ ਅਸੀਂ ਸਾਰਾ ਸਾਗ ਵਿੱਚ ਐਡ ਕਰ ਦਿੱਤਾ ਵਾ ਤੇ ਇਸ ਤੋਂ ਬਾਅਦ ਅਸੀਂ ਜਿਹੜਾ ਕੁੱਕਰ ਦਾ ਢੱਕਣ ਆ, ਉਹਨੂੰ ਸੀਟੀ ਲਈ ਲਗਾ ਦਾਂਗੇ। ਤੇ ਇੱਧਰ ਮੈਂ ਡੰਡੇ ਦੀ ਹੈਲਪ ਨਾਲ ਸਾਰਾ ਜਿਹੜਾ ਸਾਗ ਆ ਵਿੱਚ ਕਰਦੀ ਪਈ ਆ। ਤੇ ਜਿੰਨੇ ਕੁ ਪਾਣੀ ਦੀ ਜ਼ਰੂਰਤ ਸੀ, ਓਨਾ ਹੀ ਮੈਂ ਵਿੱਚ ਰੱਖਿਆ ਵਾ। ਤੇ ਇੱਧਰ ਅਸੀਂ ਸੱਤ ਵਿਸਲ, ਸੱਤ ਸੀਟੀ ਅਸੀਂ ਮਰਵਾਵਾਂਗੇ ਸਾਗ ਨੂੰ। ਤੇ ਦੂਸਰੇ ਪਾਸੇ ਜਿਹੜੇ ਸਾਡੇ ਟਮਾਟਰ, ਪਿਆਜ਼ ਤੇ ਅਦਰਕ ਕੱਟ ਕੇ ਤਿਆਰ ਆ ਤੜਕੇ ਲਈ। ਇੱਧਰ ਅਸੀਂ ਕੜਾਹੀ ਰੱਖ ਦਿੱਤੀ ਹੈ ਗੈਸ ਦੇ ਉੱਤੇ ਤੇ ਤੇਲ ਜਿਹੜਾ ਸਾਡਾ ਬਿਲਕੁਲ ਗਰਮ ਹੋ ਗਿਆ ਵਾ ਤੇ ਕੁਕਿੰਗ ਲਈ ਬਿਲਕੁਲ ਤਿਆਰ ਆ। ਇਹਦੇ ਵਿੱਚ ਅਸੀਂ ਐਡ ਕਰਨ ਲੱਗੇ ਹਾਂ ਬਰੀਕ ਕੱਟਿਆ ਅਦਰਕ। ਅਸੀਂ 2 ਮਿੰਟ ਲਈ ਇਹਨੂੰ ਫਰਾਈ ਕਰਾਂਗੇ ਵਿੱਚ। ਤੇ ਇਸ ਤੋਂ ਬਾਅਦ ਅਸੀਂ ਨਾਲ ਦੇ ਨਾਲ ਵਿੱਚ ਐਡ ਕਰਨ ਲੱਗੇ ਹਾਂ ਜਿਹੜਾ ਬਰੀਕ ਕੱਟਿਆ ਪਿਆਜ਼ ਆ, ਉਹਨੂੰ ਐਡ ਕਰਨ ਲੱਗੇ ਹਾਂ। ਇਹ ਅਸੀਂ ਤੜਕਾ ਤਿਆਰ ਕਰਦੇ ਪਏ ਹਾਂ ਸਾਗ ਦਾ। ਤੇ ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਵਿੱਚ ਫਰਾਈ ਕਰਾਂਗੇ। ਤੇ ਜਿਹੜਾ ਪਿਆਜ਼ ਆ ਸਾਡਾ ਜਲਣਾ ਨਹੀਂ ਚਾਹੀਦਾ ਤੇ ਜਿਹੜਾ ਪਿਆਜ਼ ਆ ਬਿਲਕੁਲ ਟਰਾਂਸਪੇਰੈਂਟ ਹੋਣਾ ਚਾਹੀਦਾ ਵਾ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਫਰਾਈ ਕਰਨਾ ਵਾ, ਕਿਉਂਕਿ ਜਿਹੜਾ ਪਿਆਜ਼ ਦਾ ਟੇਸਟ ਆ ਸਾਗ ਵਿੱਚ ਬਹੁਤ ਵਧੀਆ ਲੱਗਦਾ ਵਾ। ਇੱਧਰ ਜਿਹੜਾ ਸਾਡਾ ਪਿਆਜ਼ ਆ ਫਰਾਈ ਹੋਣ ਦਿਆ ਵਾ ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਲਾਈਟ ਬਰਾਊਨ ਕਲਰ ਆ ਗਿਆ ਵਾ ਇਹਦਾ। ਟਮਾਟਰ ਐਡ ਕਰ ਦਿੱਤੇ ਆ, ਦੋ ਵੱਡੇ ਟਮਾਟਰ ਲਏ ਸੀ ਅਸੀਂ।
ਤੇ ਹੁਣ ਟਮਾਟਰ ਨੂੰ ਵੀ ਅਸੀਂ ਸੋਫਟ ਹੋਣ ਤੱਕ ਪਕਾਉਣਾ ਵਾ। ਤੇ ਉੱਤੇ ਅਸੀਂ ਪਲੇਟ ਲਗਾ ਦਿੰਦੇ ਹਾਂ। 5 ਮਿੰਟ ਲਈ ਅਸੀਂ ਲੋ ਫਲੇਮ 'ਤੇ ਰੱਖਾਂਗੇ ਤਾਂ ਕਿ ਜਿਹੜੇ ਟਮਾਟਰ ਸਾਡੇ ਸੋਫਟ ਹੋ ਜਾਣ। 5 ਮਿੰਟ ਤੋਂ ਬਾਅਦ ਦੇਖਦੇ ਹਾਂ। ਆਹ ਦੇਖੋ, ਜਦੋਂ ਅਸੀਂ ਟਮਾਟਰ ਨੂੰ ਮੈਸ਼ ਕਰਦੇ ਪਏ ਹਾਂ ਪਲਟੇ ਦੀ ਹੈਲਪ ਨਾਲ, ਤੇ ਜਿਹੜੇ ਟਮਾਟਰ ਸਾਡੇ ਬਿਲਕੁਲ ਸੋਫਟ ਹੋ ਗਏ ਆ, ਯਾਨੀ ਟਮਾਟਰ ਵੀ ਸਾਡੇ ਪੱਕ ਕੇ ਤਿਆਰ ਆ। ਤੇ ਅਸੀਂ ਇਹਨੂੰ ਫੇਰ 5 ਮਿੰਟ ਲਈ ਲੋ ਫਲੇਮ 'ਤੇ ਰੱਖ ਦਿੰਦੇ ਹਾਂ ਤੜਕੇ ਨੂੰ। ਤੇ ਦੂਜੇ ਪਾਸੇ ਆਪਾਂ ਜਿਹੜਾ ਸਾਗ ਆ ਉਹ ਦੇਖਦੇ ਹਾਂ। ਸਾਰਾ ਪ੍ਰੈਸ਼ਰ ਨਿਕਲ ਗਿਆ ਹੋਇਆ ਵਾ ਤੇ ਇੱਧਰ ਜਿਹੜਾ ਸਾਗ ਸਾਡਾ ਤਿਆਰ ਆ ਬਿਲਕੁਲ। ਤੇ ਹੁਣ ਅਸੀਂ ਇੱਧਰ ਸਾਗ ਜਿਹੜਾ ਬਿਲਕੁਲ ਮੈਸ਼ ਹੋਣ ਲੱਗ ਪਿਆ ਵਾ, ਬਿਲਕੁਲ ਪੱਕ ਗਿਆ ਹੋਇਆ ਵਾ। ਤੇ ਦੂਸਰੇ ਪਾਸੇ ਸਾਡਾ ਜਿਹੜਾ ਤੜਕਾ ਵਾ ਉਹ ਵੀ ਬਿਲਕੁਲ ਤਿਆਰ ਹੋ ਗਿਆ ਵਾ। ਆਹ ਦੇਖੋ ਜੀ, ਤੜਕਾ ਇਹਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਹੋਇਆ ਵਾ। ਇਹਦੇ ਵਿੱਚ ਅਸੀਂ ਕੁਛ ਨਹੀਂ ਐਡ ਕੀਤਾ ਹੋਇਆ, ਸਿੰਪਲ ਹੀ ਤੜਕਾ ਤੇਲ ਵਿੱਚ ਲਗਾਇਆ ਵਾ, ਕੋਈ ਮਿਰਚ, ਕੋਈ ਮਸਾਲਾ, ਹਲਦੀ, ਕਿਸੇ ਚੀਜ਼ ਦਾ ਯੂਜ਼ ਨਹੀਂ ਕੀਤਾ। ਤੇ ਚਲੋ ਅਸੀਂ ਸਾਗ ਨੂੰ ਘੋਟਾ ਲਗਾਉਂਦੇ ਹਾਂ। ਇਹਦੇ ਵਿੱਚ ਜਿੰਨੇ ਕੁ ਅਲਣ ਦੀ ਜ਼ਰੂਰਤ ਹੋਏਗੀ, ਉਨਾ ਕੁ ਅਲਣ ਅਸੀਂ ਪਾਈ ਜਾਵਾਂਗੇ ਤੇ ਨਾਲ ਦੇ ਨਾਲ ਅਸੀਂ ਘੋਟਾ ਲਗਾਈ ਜਾਵਾਂਗੇ। ਤੁਸੀਂ ਵੀ ਇਹ ਜਿਹੜਾ ਸਾਗ ਆ ਘਰੇ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਜੇ ਤੁਹਾਨੂੰ ਮੇਰੇ ਸਾਗ ਦੀ ਰੈਸਿਪੀ ਪਸੰਦ ਆਵੇ ਤੇ ਇਸ ਰੈਸਿਪੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇੱਧਰ ਸਾਗ ਸਾਡਾ ਬਿਲਕੁਲ ਤਿਆਰ ਆ ਘੋਟਾ ਲਗਾ ਕੇ। ਤੇ ਜਿਹੜਾ ਅਸੀਂ ਅਲਣ ਪਾਉਂਦੇ ਪਏ ਹਾਂ, ਇਹਨੂੰ ਅਸੀਂ ਬਾਅਦ ਵਿੱਚ ਗੈਸ 'ਤੇ ਰੱਖ ਕੇ ਪਕਾਵਾਂਗੇ ਤਾਂ ਕਿ ਸਾਗ ਦਾ ਫਲੇਵਰ ਹੋਰ ਵਧੀਆ ਆਵੇ। ਕਈ ਇਸੇ ਤਰ੍ਹਾਂ ਸਾਗ 'ਚ ਅਲਣ ਪਾ ਕੇ ਸਾਗ ਬਣਾ ਕੇ ਰੱਖ ਦਿੰਦੇ ਆ, ਪਰ ਇਹਨੂੰ ਗੈਸ ਉੱਤੇ ਜ਼ਰੂਰ ਪਕਾਵੋ ਅਲਣ ਨੂੰ। ਤੇ ਹੁਣ ਇਹਦੇ ਵਿੱਚ ਮੈਂ ਨਾਲ ਦੇ ਨਾਲ ਲਾਲ ਮਿਰਚ ਐਡ ਕਰ ਦਿੱਤੀ ਹੈ 1 ਚਮਚ। ਚਲੋ ਜੀ, ਇੱਧਰ ਸਾਡਾ ਗੈਸ ਔਨ ਸੀ ਤੇ ਅਸੀਂ ਅਲਣ ਨੂੰ ਚੰਗੀ ਤਰ੍ਹਾਂ ਪਕਾਉਂਦੇ ਹਾਂ। ਇਹਦੇ ਵਿੱਚ 5 ਮਿੰਟ ਲਈ ਅਸੀਂ ਪਕਾਵਾਂਗੇ, ਨਾਲ ਦੇ ਨਾਲ ਹਿਲਾਉਂਦੇ ਜ਼ਰੂਰ ਰਹਿਣਾ ਵਾ ਤਾਂ ਕਿ ਸਾਗ ਸਾਡਾ ਥੱਲੇ ਨਾ ਲੱਗੇ। ਨਾਲ ਦੇ ਨਾਲ ਹਿਲਾਈ ਜਾਵਾਂਗੇ। ਜਿਹੜਾ ਅਲਣ ਆ ਬਿਲਕੁਲ ਥੱਲੇ ਲੱਗਣ ਦੇ ਲਈ ਤਿਆਰ ਹੁੰਦਾ ਹਮੇਸ਼ਾ, ਇਸ ਕਰਕੇ ਇਹਨੂੰ ਨਾਲ ਦੇ ਨਾਲ ਜ਼ਰੂਰ ਹਿਲਾਈ ਜਾਣਾ। ਤੇ ਨਾਲ ਦੇ ਨਾਲ ਅਸੀਂ ਇਹਦੇ ਵਿੱਚ ਜਿਹੜਾ ਤੜਕਾ ਬਣਾਇਆ ਸੀ ਉਹਨੂੰ ਵੀ ਐਡ ਕਰ ਦਿੰਦੇ ਹਾਂ।
ਇੱਧਰ ਅਸੀਂ ਸਾਰਾ ਜਿਹੜਾ ਤੜਕਾ ਵਿੱਚ ਐਡ ਕਰ ਦਿੱਤਾ ਵਾ ਤੇ ਹੁਣ ਨਾਲ ਦੇ ਨਾਲ ਅਸੀਂ ਇਹਨੂੰ ਘੋਟਾ ਲਗਾਈ ਜਾਂਦੇ ਆ। ਜਦੋਂ ਤੁਸੀਂ ਅੱਲਣ ਨੂੰ ਪਕਾਓਗੇ ਤੇ ਇਹਦਾ ਫਲੇਵਰ ਸਾਗ ਦਾ ਬਹੁਤ ਵਧੀਆ ਆਊਗਾ, ਤੁਸੀਂ ਇਹ ਜ਼ਰੂਰ ਕਰਕੇ ਦੇਖਣਾ। ਆਹ ਦੇਖੋ ਜੀ, ਸਾਗ ਦਾ ਕਲਰ ਕਿੰਨਾ ਵਧੀਆ ਆ ਗਿਆ ਵਾ। ਐ ਮਲਾਈ ਵਰਗਾ ਬਣ ਗਿਆ ਸਾਡਾ ਸਾਗ ਤੇ ਬਿਲਕੁਲ ਤਿਆਰ ਆ। ਤੇ ਹੁਣ ਆਪਾਂ ਜਿਹੜਾ ਸਾਗ ਆ, ਇਹਨੂੰ ਕਿਸੇ ਦੂਸਰੇ ਬਰਤਨ ਵਿੱਚ ਕੱਢ ਲੈਂਦੇ ਆ। ਇੱਧਰ ਅਸੀਂ ਸਾਗ ਜਿਹੜਾ ਵਾ ਦੂਸਰੇ ਬਰਤਨ ਵਿੱਚ ਕੱਢ ਲਿਆ ਵਾ। ਆ ਦੇਖੋ ਜੀ, ਇਹ ਬਿਲਕੁਲ ਬਣ ਕੇ ਤਿਆਰ ਆ। ਤੇ ਹੁਣ ਆਪਾਂ ਰੋਟੀ ਬਣਾ ਕੇ ਤੇ ਇਹਨੂੰ ਸਰਵ ਕਰਕੇ ਤੁਹਾਨੂੰ ਦਿਖਾਉਂਦੇ ਆ। ਚਲੋ ਜੀ, ਪਲੇਟ ਲੱਗ ਕੇ ਤਿਆਰ ਆ, ਇਹਨੂੰ ਇੰਜੋਏ ਕਰਦੇ ਆ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ।